ਪੰਜਾਬ 'ਚ ਜਲੰਧਰ ਵੈਸਟ ਵਿਧਾਨ ਸਭਾ ਜ਼ਿਮਨੀ ਚੋਣਾਂ ਦੇ ਉੱਪਰ ਸਵੇਰੇ ਨੌਂ ਵਜੇ ਤੱਕ ਦਸ ਫੀਸਦੀ ਮਤਦਾਨ ਹੋਇਆ। ਇਹ ਮਤਦਾਨ ਸਵੇਰੇ ਸੱਤ ਵਜੇ ਸ਼ੁਰੂ ਹੋਇਆ, ਸ਼ਾਮੀ ਛੇ ਵਜੇ ਤੱਕ ਚੱਲੇਗਾ। ਇਸ ਵਿਚਕਾਰ ਬੀਜੇਪੀ ਕੈਂਡੀਡੇਟ ਸ਼ੀਤਲ ਅੰਗੁਰਾਲ ਨੇ ਮਤਦਾਨ ਕੇਂਦਰ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ। ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਦੋਸ਼ ਲਾਏ ਕਿ ਆਮ ਆਦਮੀ ਪਾਰਟੀ ਨੇ ਮਤਦਾਨ ਕੇਂਦਰਾਂ ਤੇ ਬਾਹਰੀ ਜ਼ਿਲ੍ਹਿਆਂ ਤੋਂ ਕਾਰਜਕਰਤਾ ਤੈਨਾਤ ਕੀਤੇ ਨੇ। ਆਮ ਆਦਮੀ ਪਾਰਟੀ ਦੇ ਕੋਲ ਸ਼ਹਿਰ ਦੇ ਵਿੱਚ ਕੋਈ ਹੈ ਹੀ ਨਹੀਂ। ਇਸ ਸੀਟ ਦੇ ਉੱਪਰ ਕੁੱਲ ਇੱਕ ਲੱਖ ਇਕਹੱਤਰ ਹਜ਼ਾਰ ਨੌਂ ਸੌ ਤਰੇਹਠ ਮਤਦਾਤਾ ਨੇ ਅਤੇ ਕੁੱਲ ਇੱਕ ਸੌ ਇਕਿਆਸੀ ਮਤਦਾਨ ਕੇਂਦਰ ਬਣਾਏ ਗਏ ਨੇ। VOTING ਨੂੰ ਲੈ ਕੇ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ, ਜਿੱਥੇ ਸੱਤ ਸੌ ਜਵਾਨਾਂ ਦੀ ਤੈਨਾਤੀ ਕੀਤੀ ਗਈ ਅਤੇ ਇਸ ਸੀਟ ਦੇ ਉੱਪਰ ਤਿਕੋਣਾ ਮੁਕਾਬਲਾ ਹੈ। ਇਸੇ ਮੌਕੇ ਦੇ ਉੱਪਰ ਹੀ ਕੁਝ ਮਾਡਲ ਬੂਥ ਵੀ ਬਣਾਏ ਗਏ ਨੇ ਅਤੇ ਕਈ ਬੂਥ ਇਹੋ ਜਿਹੇ ਨੇ ਜਿੱਥੇ ਬੂਟੇ ਵੀ ਵੰਡੇ ਗਏ। ਲੋਕਾਂ ਨੇ ਜਿੱਥੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ, ਉੱਥੇ ਨਾਲ ਦੇ ਨਾਲ ਉਹਨਾਂ ਨੇ ਜਲੰਧਰ ਪੱਛਮੀ ਦੇ ਲਈ ਇੱਕ ਚੰਗੇ ਭਵਿੱਖ ਦੀ ਕਾਮਨਾ ਵੀ ਕੀਤੀ ਹੈ।
ਆਪਣਾ ਕਿੰਨੀ ਕੁ ਸਾਲ ਉਮਰ ਹੋਣੀ ਹੈ?
ਗੁਰਦੇਵ ਕੌਰ। ਦੇਖੋ,
ਤੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਵੋਟ ਪਾਉਂਦੇ ਨੂੰ ਬੀਬੀ?
ਕਾਫੀ ਚਿਰ ਹੋਇਆ, ਕਾਫੀ ਚਿਰ ਹੀ।
ਕਾਫੀ ਸਾਲ ਹੋ ਗਏ ਹੈ। ਤੇ ਕੀ ਕਹਿਣਾ ਚਾਹੋਗੇ ਵੋਟ ਪਾਉਣ ਨੂੰ ਲੋਕਾਂ ਜਿਹੜੇ ਅੱਜ ਕੱਲ੍ਹ ਕਈ ਵੋਟ ਨਹੀਂ ਪਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਉਹਨਾਂ ਨੂੰ ਵੋਟ ਨਹੀਂ ਕਰਨੀ ਕੀ ਆ, ਪਾਓ, ਫਾਇਦਾ ਹੀ ਆ, ਆਪਾਂ ਵੋਟ ਰੱਖ ਕੇ ਹੀ ਕਰਨੀ ਆ।
ਤੇ ਤੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਵੋਟ ਪਾਉਂਦੇ, ਕਿੰਨੀ ਕੁ?
ਹਾਂ, ਬਹੁਤ ਕਾਫੀ ਚਿਰ ਹੋਇਆ ਸਾਨੂੰ ਤਾਂ ਪਾਉਂਦੇ ਆ। ਤਾਂ ਅੱਗੇ ਮਾਡਲ ਹਾਊਸ ਪਾਈ ਦੀ ਸੀ, ਹੁਣ ਇੱਥੇ ਹੀ, ਅੱਗੇ ਵੀ ਇੱਥੇ ਹੀ ਪਈਆਂ।
ਕਿੱਥੇ ਰਹਿਣ ਵਾਲੇ ਤੁਸੀਂ?
ਆ ਨਾਲ ਹੀ ਆ।
ਜੀ।
ਆ ਬਸ।
ਜਿਨ੍ਹਾਂ ਨੇ ਪੰਜਾਬ ਲਈ ਬਹੁਤ ਅੱਛੇ ਕੰਮ ਕੀਤੇ ਹਨ ਔਰ ਜਨਤਾ ਜੋ ਉਹਨਾਂ ਦੀ ਬਹੁਤ ਫੈਨ ਹੈ, ਜਨਤਾ ਜੋ ਉਹਨਾਂ ਨੂੰ ਬਹੁਤ ਪਸੰਦ ਕਰ ਰਹੀ ਹੈ। ਔਰ ਪਿਛਲੇ ਦਿਨੀ ਜੋ ਉਹਨਾਂ ਨੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ, ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਅੱਜ ਵੋਟ ਪੈਣ ਜਾ ਰਹੇ ਹਨ। ਔਰ ਮੈਂ ਸਭ ਨੂੰ ਕਹਾਂਗਾ ਕਿ ਵੋਟ ਜ਼ਰੂਰ ਪਾਏ ਜਾਣ। ਉਹਦੇ ਨਾਲ ਨਾਲ ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ ਉਹਦਾ ਸਾਥ ਦੇਣਾ ਚਾਹੀਦਾ ਹੈ। ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ, ਐਮਐਲਏ ਹੋਏਗਾ, ਤੇ ਸਾਡੇ ਵਿਕਾਸ ਦੇ ਕੰਮ ਜੋ ਹਨ ਉਹ ਪਹਿਲ ਦੇ ਆਧਾਰ ਤੇ ਹੋਣਗੇ। ਇਸ ਕਰਕੇ ਔਰ ਲੋਕੀ ਵੀ, ਜਨਤਾ ਵੀ ਬਖੂਬੀ ਜਾਣਦੀ ਹੈ ਕਿ ਅਗਰ ਅਸੀਂ ਆਪਣੀ ਸਰਕਾਰ ਦਾ ਵਿਧਾਇਕ ਚੁਣਾਂਗੇ ਤੇ ਸਾਡੇ ਕੰਮ ਕਰਾਉਣ 'ਚ ਆਸਾਨੀ ਹੋਏਗੀ ਔਰ ਬਹੁਤ ਜ਼ਿਆਦਾ ਕੰਮ ਹੋਣਗੇ, ਕੋਈ ਰੁਕਾਵਟ ਨਹੀਂ ਆਏਗੀ। ਚਾਹੇ ਹੋਰ ਸਰਕਾਰੀ ਕੰਮ, ਚਾਹੇ ਕੋਈ ਰਾਸ਼ਨ ਕਾਰਡ ਹੈ, ਪੈਨਸ਼ਨ ਹੈ, ਕੋਈ ਭਲਾਈ ਦੀਆਂ ਸਕੀਮਾਂ ਹਨ, ਸਾਰੀਆਂ ਉਹਨਾਂ ਨੂੰ ਕਰਾਉਣ 'ਚ ਆਸਾਨੀ ਹੋਏਗੀ। ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਲੰਧਰ ਵੈਸਟ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਮੇਰੇ ਵਿਚਾਰ ਲੈਣ ਲਈ ਆਏ ਹੋ।
ਮੰਦਰ ਜੀ, ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਪਾਰਟੀ ਦਾ ਭਰੋਸਾ ਲੋਕਾਂ ਵੱਲੋਂ ਜਤਾਇਆ ਜਾਊਗਾ? ਕਿਉਂਕਿ ਪਿਛਲੀ ਵਾਰ ਵੀ ਆਮ ਆਦਮੀ ਪਾਰਟੀ ਦਾ ਜਤਾਇਆ ਗਿਆ, ਲੇਕਿਨ ਜੋ ਵਿਧਾਇਕ ਸੀਗੇ ਉਹਨਾਂ ਵੱਲੋਂ ਪਾਰਟੀ ਬਦਲ ਲਈ ਗਈ।
ਦੇਖੋ, ਮੈਨੂੰ ਸਾਫ਼ ਨਜ਼ਰ ਆ ਰਿਹਾ ਹੈ ਕਿ ਜਲੰਧਰ ਵੈਸਟ ਦੀ ਜਨਤਾ ਜੋ ਹੈ ਜਲੰਧਰ ਵੈਸਟ ਦੀ ਜਨਤਾ ਬਹੁਤ ਉਤਸ਼ਾਹ ਦੇ ਨਾਲ ਅੱਜ ਦਾ ਦਿਨ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਦਸ ਜੁਲਾਈ ਆਏ ਔਰ ਅਸੀਂ ਵੋਟਾਂ ਪਾ ਕੇ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ, ਤਾਂ ਕਿ ਜਿਹੜੇ ਕੰਮ ਉਹਦੇ ਪਿੱਛੇ ਵੀ ਦੋ ਸਾਲ ਨਹੀਂ ਹੋ ਸਕੇ, ਉਹ ਵੀ ਕਰਾ ਸਕਣ, ਕਿਉਂਕਿ ਪਹਿਲੇ ਜੋ ਵਿਧਾਇਕ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਇਸ ਕਰਕੇ ਉਹਨੇ ਅਸਤੀਫਾ ਦੇ ਦਿੱਤਾ।
ਥੱਲੇ ਕਰ ਲਓ ਮਾਈਕ। ਹਾਂਜੀ।
ਸੋ ਜਨਤਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਠੱਗਿਆ ਮਹਿਸੂਸ ਕਰ ਰਹੀ ਹੈ।
ਮੁਕਾਬਲਾ ਕਾਂਗਰਸ ਨਾਲ, ਬੀਜੇਪੀ ਨਾਲ?
ਸੋ ਹੋਰ ਜੋ ਮੈਨੂੰ ਜੋ ਜਾਪਦਾ ਹੈ, ਜੋ ਭਾਈ ਸਾਹਿਬ ਕਿ ਨਜ਼ਰ ਆ ਰਿਹਾ ਹੈ ਕਿ ਜੋ ਦੋਨੇ ਪਾਰਟੀਆਂ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ, ਉਹ ਬਹੁਤ ਜ਼ਿਆਦਾ ਪਿਛੜ ਗਈਆਂ ਹਨ ਔਰ ਆਮ ਆਦਮੀ ਪਾਰਟੀ ਇੱਕ ਤਰਫਾ ਜਿੱਤ ਹਾਸਲ ਕਰਨ ਜਾ ਰਹੀ ਹੈ।
ਚਰਚਾ ਵੀ ਹੈ ਕਿ ਤੁਸੀਂ ਜਿੱਤੇ ਤਾਂ ਮੰਤਰੀ ਮੰਡਲ 'ਚ ਵੀ ਆ ਸਕਦੇ ਹੋ।
ਦੇਖੋ, ਇਹ ਜੋ ਪ੍ਰੈਰੋਗੇਟਿਵ ਹੈਗਾ ਮੁੱਖ ਮੰਤਰੀ ਦਾ ਹੈ, ਉਹਨਾਂ ਦੇ ਹੱਥ ਵਿੱਚ ਹੈਗਾ ਕਿਹਨਾਂ ਨੂੰ ਮਿਨਿਸਟਰ ਬਣਾਉਣਾ ਉਹਨਾਂ ਨੇ। ਮੇਰਾ ਕੰਮ ਹੈ ਐਜ਼ ਏ ਵਲੰਟੀਅਰ ਕੰਮ ਕਰਨਾ ਔਰ ਇਲੈਕਸ਼ਨ 'ਚ ਮੈਂ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ ਹੈ ਔਰ ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਅਸੀਂ ਜਿੱਤਾਂਗੇ।
ਵੈਸਟ ਦੇ ਲੋਕ ਨਾ ਪਾਰਟੀਆਂ ਬਦਲਣ ਵਾਲਿਆਂ ਤੋਂ ਬਹੁਤ ਨਾਰਾਜ਼ ਨੇ, ਕਹਿੰਦੇ ਬਾਰ-ਬਾਰ ਬਾਈ ਇਲੈਕਸ਼ਨ ਹੋ ਜਾਂਦੀ ਹੈ।
ਕਹਿੰਦੇ ਟਰਨ ਕੋਟਸ ਲਈ ਜਾਣਿਆ ਜਾਣ ਲੱਗ ਗਿਆ ਲੁਧਿਆਣਾ।
ਕਹਿੰਦੇ ਕਿ ਬਾਈ ਇਲੈਕਸ਼ਨ ਬਾਰ-ਬਾਰ ਆ ਜਾਂਦੀ, ਕਦੀ ਲੋਕ ਸਭਾ ਦੀ, ਕਦੀ ਵਿਧਾਨ ਸਭਾ ਦੀ, ਕਦੀ ਕੋਈ ਆ ਜਾਂਦੀ ਹੈ।
ਦੇਖੋ
ਕਿੰਨੀਆਂ ਕੁ ਵੋਟਾਂ ਪਾਈਆਂ, ਹੁਣ ਤਾਂ ਉਂਗਲਾਂ ਵੀ ਭਰ ਗਈਆਂ।
ਦੇਖੋ ਦੇਖੋ ਜਿਹੜਾ ਹੈਗਾ ਨਾ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ 'ਚ ਹਰ ਇਨਸਾਨ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਤੇ ਹੈਗਾ, ਠੀਕ ਹੈ, ਪਰ ਇਹ ਹੁਣ ਜਨਤਾ ਨੇ ਦੇਖਣਾ ਹੈ ਕਿ ਇਸ ਇਨਸਾਨ ਦੀ ਕਿੰਨੀ ਕ੍ਰੈਡੀਬਿਲਟੀ ਹੈ। Everybody have a own personality and credibility, ਉਹ ਬਹੁਤ ਅਹਿਮ ਰੱਖਦੀ ਹੈ। ਔਰ ਅੱਜ ਮੈਂ ਮਹਿਸੂਸ ਕਰ ਰਿਹਾ ਕਿ ਬਹੁਤ ਸਾਰੇ ਲੋਕੀ, ਜਨਤਾ ਜਿਹੜੀ ਹੈਗੀ ਹੈ, ਸਾਡੇ ਕੀਤੇ ਹੋਏ ਪਹਿਲੇ ਕੰਮਾਂ ਨੂੰ, ਉਹਨਾਂ ਦੇ ਨਾਲ ਸਾਡੇ ਬਿਹੇਵੀਅਰ ਨੂੰ, ਅਸੀਂ ਉਹਨਾਂ ਨਾਲ ਕੈਸਾ ਵਿਚਰੇ ਹਾਂ, ਉਹਨੂੰ ਵੇਖਦੇ ਹੋਏ ਲੋਕੀ ਜਿਹੜੇ ਨੇ ਬਹੁਤ ਭਾਰੀ ਉਤਸ਼ਾਹ ਨਾਲ ਵੋਟਾਂ ਸਾਨੂੰ ਪਾ ਰਹੇ ਨੇ।
ਸਰ, ਵੈਸਟ ਹਲਕੇ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ, ਇਸ ਤੋਂ ਲੋਕ ਬਹੁਤ ਪਰੇਸ਼ਾਨ ਨੇ।
ਸੋ ਦੇਖੋ, ਜਿਹੜਾ ਹੈਗਾ ਜਲੰਧਰ ਵੈਸਟ ਵਿੱਚ ਜਾਂ ਸਾਰੇ ਸ਼ਹਿਰ ਵਿੱਚ ਹੀ ਵੈਸੇ ਸੀਵਰੇਜ, ਵਾਟਰ ਸਪਲਾਈ ਦੀ ਸਮੱਸਿਆ ਹੈਗੀ ਹੈ। ਇਸ ਕਰਕੇ ਹੁਣ ਜਨਤਾ ਚਾਹੁੰਦੀ ਹੈ ਕਿ ਐਸਾ ਵਿਧਾਇਕ ਚੁਣੀਏ, ਐਮਐਲਏ ਚੁਣੀਏ, ਜਿਹੜਾ ਸਾਡੇ ਕੰਮ ਕਰਾ ਸਕੇ। ਸੋ ਮੈਂ ਜਨਤਾ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਪਹਿਲ ਦੇ ਆਧਾਰ ਤੇ ਜੋ ਲੋਕਾਂ ਦੀਆਂ, ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ, ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗਾ ਔਰ ਇਲਾਕੇ ਦੇ ਵਿੱਚ ਜੋ ਹੈ ਅਛਾਈ ਹੋਵੇ, ਅੱਛਾ ਮਾਹੌਲ ਹੋਵੇ, ਭਾਈਚਾਰਾ ਹੋਵੇ, ਇੱਥੇ ਕੋਈ ਗੁੰਡਾਗਰਦੀ ਨਾ ਹੋਵੇ। ਜੋ ਇਸ ਸਮੇਂ ਮੁੱਦ ਮੁੱਖ ਮੁੱਦਾ ਹੈ, ਉਹ ਹੈ ਇਸ ਇਲਾਕੇ ਦੇ ਵਿੱਚ ਬਦਮਾਸ਼ੀ ਔਰ ਨਸ਼ਾ। ਸੋ ਉਹਨੂੰ ਪਹਿਲ ਦੇ ਆਧਾਰ ਤੇ ਖਤਮ ਕੀਤਾ ਜਾਏਗਾ। ਪਰਮਾਤਮਾ ਸਾਨੂੰ ਸਭ ਨੂੰ ਤੰਦਰੁਸਤੀ ਦੇਵੇ, ਲੰਬੀ ਉਮਰ ਦੇਵੇ। ਸੋ ਮੈਂ ਪਹਿਲ ਦੇ ਆਧਾਰ ਤੇ ਇਸ ਇਲਾਕੇ ਦੇ ਵਿੱਚੋਂ ਬੁਰਾਈ ਖਤਮ ਕਰਾਂਗੇ, ਬਦਮਾਸ਼ੀ ਖਤਮ ਕਰਾਂਗੇ, ਗੁੰਡਾ ਰਾਜ ਖਤਮ ਕਰਾਂਗੇ ਔਰ ਨਸ਼ਾ ਖਤਮ ਕਰਾਂਗੇ।
ਦਵਿੰਦਰ ਜੀ, ਦਵਿੰਦਰ ਜੀ, ਸ਼ੀਤਲ ਜੀ ਬਹੁਤ ਜੋ ਕੀ ਹੈ ਇਲਜ਼ਾਮ ਲਾ ਰਹੇ ਨੇ ਆਮ ਆਦਮੀ ਪਾਰਟੀ ਦੇ ਤੁਹਾਡੇ ਤੇ ਕਿ ਇਲੈਕਸ਼ਨ ਦੇ ਵਿੱਚ ਅਹ, ਕਾਫੀ ਚੀਜ਼ਾਂ ਜੋ ਕੀ ਹੈ ਵੋਟਰਸ ਨੂੰ ਭਰਮਾਉਣ ਲਈ ਜੋ ਕੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕੀ ਕਹੋਗੇ?
ਮਾਈਕ ਆਈਡੀ ਨੀਚੇ ਕਰ ਲਓ।
ਸਰ, ਮੂੰਹ ਨਹੀਂ ਦਿਖ ਰਿਹਾ, ਫੇਸ ਦਿਖ ਨਹੀਂ ਰਿਹਾ।
ਮੈਨੂੰ ਤੇ ਨਜ਼ਰ ਆਉਂਦਾ ਹੈਗਾ ਔਰ ਮੈਨੂੰ ਪਤਾ ਵੀ ਲੱਗਾ ਹੈਗਾ ਕਿ ਇਹਨਾਂ ਲੋਕਾਂ ਨੇ ਆਪਣੀ ਹਾਰ ਨੂੰ ਦੇਖਦੇ ਹੋਏ, ਹਾਰ ਸਾਹਮਣੇ ਨਜ਼ਰ ਆਉਂਦੀ ਪਈ ਸੀ। ਇਹਨਾਂ ਖੁਦ ਹੀ ਡਰਾਮਾ ਕਰਕੇ, ਆਪਣੇ ਸਮਾਨ ਦਾ ਦਿਖਾਵਾ ਕਰਕੇ ਤੇ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਆਮ ਆਦਮੀ ਪਾਰਟੀ ਦਾ ਹੈ। ਆਮ ਆਦਮੀ ਪਾਰਟੀ ਨਾ ਸਮਾਨ ਵੰਡਦੀ ਹੈ, ਨਾ ਭਰੋਸਾ ਕਰਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਕੰਮ 'ਚ ਵਿਸ਼ਵਾਸ ਕਰਦੀ ਹੈ। ਇਹਨਾਂ ਨੇ ਆਪਣੀ ਹਾਰ ਨੂੰ ਦੇਖਦੇ ਹੋਏ ਕੇਵਲ ਤਾਂ ਕੇਵਲ ਜੋ ਹੈ, ਮੈਨੂੰ ਬੜਾ ਦੁੱਖ ਹੋਇਆ ਕਿ ਇੱਕ ਚੰਨੀ ਲੋਕ ਲੋਕ ਸਭਾ ਦਾ ਮੈਂਬਰ ਹੁੰਦਿਆਂ ਇਲੈਕਸ਼ਨ 'ਚ ਲੋਕਾਂ ਨੂੰ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ ਤੇ ਉਹ ਸੂਟ ਫੜ ਫੜ ਕੇ ਦਿਖਾਣ ਡਿਆ ਹੈਗਾ। ਇਹਦਾ ਮਤਲਬ ਇਹਨਾਂ ਦਾ ਕੰਮ ਹੋ ਗਿਆ। ਜਿਹੜਾ ਬੰਦਾ ਲੋਕ ਸਭਾ ਦਾ ਮੈਂਬਰ ਹੋਵੇ, ਇੰਚਾਰਜ ਹੋਏ, ਹੁਣ ਦੇਖੋ ਮੈਂ ਵੀ ਇੱਕ ਕੈਂਡੀਡੇਟ ਹੈਗਾ, ਮੇਰੇ ਕੋਲ ਤਾਂ ਕੋਈ ਟਾਈਮ ਨਹੀਂ ਹੈਗਾ ਕਿ ਮੈਂ ਕਿਸੇ ਸ਼ਰਾਬ ਪਕੜੀ ਹੋਏ ਜਾਂ ਕਿਹਾ ਹੋਏ। ਇਹ ਸਭ ਡਰਾਮਾ ਹੈਗਾ।
ਬੰਦੇ ਨਾਰਾਜ਼ ਹੋਏ, ਕਹਿੰਦੇ ਕਿ ਬੀਬੀਆਂ ਨੂੰ ਤਾਂ ਸੂਟ ਦੇ ਦਿੱਤੇ, ਬੰਦਿਆਂ ਨੂੰ ਕੋਈ ਨਹੀਂ ਮਿਲਿਆ।
ਨਹੀਂ, ਸੂਟ ਜਿਹੜੇ ਹੈਗੇ ਨੇ ਇਹ ਕੋ- ਇਹਨਾਂ ਦਾ ਇਹ ਬੀਜੇਪੀ ਵਾਲੇ ਦੇਖੋ ਹਮੇਸ਼ਾ ਜਾਂ ਕਾਂਗਰਸ ਵਾਲੇ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਕਰਦੇ ਨੇ। ਆਮ ਆਦਮੀ ਪਾਰਟੀ ਕੰਮ 'ਚ ਵਿਸ਼ਵਾਸ ਕਰਦੀ ਹੈ, ਉਹਨਾਂ ਨੂੰ ਕੰਮ ਚਾਹੀਦੇ ਨੇ, ਠੀਕ ਕਿ ਨਹੀਂ? ਬਾਕੀ
ਚਲੋ ਧੰਨਵਾਦ, ਧੰਨਵਾਦ।
ਬਹੁਤ ਧੰਨਵਾਦ, thank you very much.
ਤਾਂ ਆਮ ਆਦਮੀ Party ਦੇ
ਤਾਂ ਅ, ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਹੋਰੀ ਨੇ ਅ,
ਡਿਪਸਾ ਕਿੱਥੇ ਹੋ? ਮੈਂ ਮਾਡਲ ਹੋ ਸੀ, ਬਾਹਰਲੇ ਬੰਦੇ ਫੜੇ ਆ ਜੀ, ਬਠਿੰਡੇ ਦੇ ਬੰਦੇ ਲੋਕਾਂ ਨੂੰ ਧਮਕਾ ਰਹੇ ਵੋਟਾਂ ਲਓ।
ਮਾਡਲ ਗੁਰਦੁਆਰੇ ਕੋਲ।
ਆਮ ਹਾਂਜੀ, ਮੈਂ ਉੱਥੇ ਫੜੇ, ਇੱਕ ਭੱਜ ਗਿਆ, ਇੱਕ ਫੜ ਲਿਆ। ਜਲਦੀ ਭੇਜ ਦਿਓ ਭਾਜੀ ਪਲੀਜ਼, ਇੱਕ ਵਾਰੀ ਬੂਥਾਂ ਦੇ ਫੇਰ ਕਾਲਿੰਗ ਕਰਾ ਦਿਓ। ਕੋਈ ਲੜਾਈ ਝਗੜਾ ਮੈਂ ਚਾਹੁੰਦਾ ਨਹੀਂ, ਪਿਆਰ ਨਾਲ ਜਿਹਨੂੰ ਮਰਜ਼ੀ ਲੋਕ ਵੋਟ ਪਾਓ, ਕੋਈ ਚਿੰਤਾ ਨਹੀਂ। ਜਲਦੀ ਗੁਰਦੁਆਰੇ ਦੇ ਬਾਹਰ ਆ ਜਾਓ। ਮਾਡਲ ਇੰਨੇ ਏਰੀਏ ਜੀ, ਇਹ ਇਮਾਨਦਾਰ ਸਰਕਾਰ, ਵਰਕਰ ਨਹੀਂ ਹੈਗਾ ਇੱਥੇ, ਵਰਕਰ ਨਹੀਂ ਹੈਗੇ ਇੱਥੇ, ਪੈਸੇ ਨਾਲ ਵਰਕਰ ਨਹੀਂ ਮਿਲੇ।
ਯਾਰ ਇੱਕ ਮਿੰਟ ਪਰੇ ਹੋ ਭਾਈ, ਲਾਈਵ ਕਰੀਏ। ਦੇਖੋ
ਬਠਿੰਡੇ ਚੱਕ ਕੇ ਆ ਗਏ ਮੂੰਹ।
ਲਾਈਵ।
ਦਿੱਤਾ ਕੀ ਪੰਜਾਬ ਨੂੰ ਏ? ਦਿੱਤਾ ਕੀ ਆ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਓਏ? ਲੁੱਟ ਕੇ ਖਾ ਗਏ ਚੋਰ। ਤੁਹਾਨੂੰ ਮਾਮਾ ਲੋਕਾਂ ਨੇ ਬਾਨਵੇਂ ਐਮਐਲਏ ਬਣਾਏ, ਬਾਨਵੇਂ ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ ਬਾਨਵੇਂ ਐਮਐਲਏ ਬਣਾਏ, ਗਰੀਬਾਂ ਨੇ ਬਾਨਵੇਂ ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ। ਅਮਰੀਕ ਜੀ, ਐ ਨਾ ਕਰੋ, ਬਾਹਰ ਲੋਕਲ ਬੰਦੇ ਬਿਠਾਓ, ਨਾ ਕਰੋ। ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਭਰਾ ਹੋ, ਮੇਰੇ ਬਜ਼ੁਰਗ ਹੋ, ਬਾਹਰਲੇ ਬੰਦੇ ਮੇਰੇ ਭਰਾ ਹੋ। ਤੁਹਾਡੇ ਬੱਚੇ ਆ, ਤੁਹਾਡੀ ਫੋਟੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਇਹ ਬਦਮਾਸ਼ ਆਏ। ਦੂਜਾ ਕਿੱਥੇ ਭੱਜਿਆ ਈ ਓਏ? ਦੂਜਾ ਕਿੱਥੇ? ਹਾਂ, ਕਿੱਥੇ ਹੋ? ਕਿੱਥੇ ਭੱਜਿਆ? ਕਿੱਥੇ ਭੱਜਿਆ? ਸੰਨੀ ਆਲੂ ਵਾਲੀਆ ਕਿੱਥੇ ਹੋ? ਮੰਗਾ ਬਦਮਾਸ਼ ਸੰਨੀ ਆਲੂ। ਸੰਨੀ ਉਹ ਕੱਲਾ ਹੀ ਨਾ ਕੋਈ ਹੋਰ? ਸੰਨੀ ਦੇ ਨਾਲ ਕੋਈ ਸੰਨੀ ਨਾਲ, ਸੰਨੀ ਨਾਲ ਕੋਈ ਗੱਲ ਨਹੀਂ। ਉਹਨੂੰ ਕਹਿ ਦੇਣਾ ਸੰਨੀ ਇਹਦੇ ਨਾਲ।
ਇਹ ਦੇਖੋ ਜੀ, ਗੁਰਕੇ ਬੁਲਾਏ ਇਹਨਾਂ ਨੇ ਬਠਿੰਡੇ ਤੋਂ, ਲੋੜ ਪੈ ਗਈ ਬਠਿੰਡੇ ਦੇ ਲੋਕਾਂ ਦੀ। ਕਿੱਥੇ ਤੇ ਸੰਨੀ ਆਹਲੂਵਾਲੀਆ ਬੁਲਾਉਣ ਨੂੰ? ਇਹ ਮੇਰੇ ਵੀ ਮੇਰਾ ਪਰਿਵਾਰ ਹੈ, ਇਹ ਵੀ ਮੇਰਾ ਪਰਿਵਾਰ ਹੈ। ਆ ਜਿਹੜੇ ਆਮ ਆਦਮੀ ਬੱਚੇ ਆ, ਮੇਰਾ ਉਹਨਾਂ ਨਾਲ ਪਿਆਰ ਹੈ। ਤੁਸੀਂ ਆ ਕੇ ਬੂਥਾਂ ਤੇ ਬਹਿ ਗਏ ਹੋ। ਤੇਰੀ ਫੋਟੋ ਹੈ, ਤੇਰੀ ਫੋਟੋ ਪਹਿਲੇ ਤੂੰ ਬੂਥ ਤੇ ਬੈਠਾ, ਤੂੰ ਇੱਥੇ ਬਾਅਦ ਤੂੰ ਆਇਆ। ਤੇਰੀ ਫੋਟੋ ਹੈ ਮੇਰੇ ਕੋਲ, ਮੈਂ ਤੈਨੂੰ ਲੱਭਣ ਡਿਆ, ਤੈਨੂੰ ਮੈਂ ਘੰਟੇ ਤੱਕ ਲੱਭ ਲਿਆ। ਹਾਂ, ਸੰਨੀ ਆਹਲੂਵਾਲੀਆ ਨਾਲ, ਸੰਨੀ ਆਹਲੂਵਾਲੀਆ ਚੇਅਰਮੈਨ ਸੀਵਰ ਬੋਰਡ ਦਾ, ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ, ਉਹ ਭੱਜ ਗਿਆ, ਸੰਨੀ ਆਹਲੂਵਾਲੀਆ ਇਹ ਇਹ ਨਾਲ।
ਉਹਦੀ ਫੋਟੋ ਸੀਗੀ ਨਾਲ।
ਹਾਂ, ਹੈਗੀ ਆ ਮੇਰੇ ਕੋਲ ਭਾਜੀ, ਮੈਂ ਤਾਂ ਘੰਟਾ ਲੱਭਣ ਡਿਆ। ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨੇ। ਇਹ ਲੋਕਾਂ ਨੂੰ ਬਦਮਾਸ਼ ਸਮਝਦੇ ਇੱਥੇ। ਉਹ ਕੈਮਰੇ ਲੱਗੇ ਦੁਕਾਨਾਂ ਤੇ, ਮੱਥੇ ਕੈਮਰੇ ਲੱਗੇ ਆ। ਮਰ ਜਾਏਗਾ, ਝੂਠ ਨਾ ਬੋਲ। ਹਾਂਜੀ, ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ। ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ। ਹਾਂਜੀ, ਕਰ ਲਓ ਸਾਈਡ ਬੋਰਡ ਸਾਡਾ। ਕਿੱਦਾਂ ਮਣੀ ਬੈਠੇ ਹੋ? ਤਾਂ ਬੈਠੋ, ਬੈਠੋ, ਦਬ ਕੇ ਬੈਠੋ। ਛੱਡਣਾ ਕਿਹਦਾ ਆਪਾਂ? ਜਿਹੜਾ ਆਂਦਾ ਬਾਹਰਲਾ ਬੰਦਾ, ਲੋਕਲ ਆਪਣੇ ਭਰਾ ਆ ਸਾਰੇ, ਜਿੰਨੇ ਵੀ ਲੋਕ, ਜਿਹੜੀ ਮਰਜ਼ੀ ਪਾਰਟੀ ਦੇ ਬੰਦੇ ਬਹਿਣ, ਸਾਡੀ ਕੋਈ ਗਿਲਾ ਨਹੀਂ ਕਿਸੇ ਨਾਲ। ਬਾਹਰਲਾ ਬੰਦਾ ਨਹੀਂ ਬਹਿਣ ਦੇਣਾ, ਆਪਣੇ ਲੋਕਲ ਬਹਿਣ, ਇਹ ਵੀ ਮੇਰੇ ਭਰਾ ਹੀ ਹੈ। ਪਾਰਟੀ ਅਲੱਗ ਅਲੱਗ ਵਿਚਾਰ ਕੀ ਹੋ ਗਿਆ?
ਦੁਨੀਆ ਦੀ ਮਰਜ਼ੀ ਹੈ, ਤੁਸੀਂ ਏਦਾਂ ਨਾ ਨਾ ਕਰੋ। ਬਾਹਰਲਾ ਬੰਦਾ ਨਹੀਂ ਬੈਠਣਾ ਚਾਹੀਦਾ ਨਾ ਤੁਸੀਂ। ਬਾਹਰਲਾ ਬੰਦਾ ਦੇ ਦਾਰੂ ਵੰਡਣ ਦੇ ਰਾਤੀ। ਕਮਾਲ ਦੀ ਗੱਲ ਹੈ, ਵੋਟ ਜਿਹਨੂੰ ਮਰਜ਼ੀ ਦੁਨੀਆ ਪਾਏ, ਤੁਸੀਂ ਏਦਾਂ ਨਾ ਨਾ ਕਰੋ ਬਾਹਰਲੇ ਬੰਦੇ ਆ ਕੇ। ਸੱਚ ਤੇ ਚੱਲੋ। ਹਾਂ, ਇਹਦਾ ਫੋਨ ਵੀ ਹੁਣ ਉੱਥੇ ਬਰਾਮਦ ਹੋਇਆ ਵਾ।
ਹੋਇਆ ਕੀ? ਤੁਸੀਂ ਕਰਦੇ ਕੀ ਵੀ ਬਦਮਾਸ਼ੀ ਆ ਕੇ ਇੱਥੇ? ਤੁਸੀਂ ਭੈਣਾਂ ਨੂੰ ਡਰਾ ਰਹੇ ਹੋ? ਇਹ ਤੁਹਾਡੀ ਇਨਸਾਨੀਅਤ ਹੈ? ਸ਼ਰਮ ਕਰੋ, ਸ਼ਰਮ।
ਭਾਜੀ, ਤੁਸੀਂ ਇੱਥੇ ਰਹੋ, ਪਹਿਲਾਂ ਪੁਲਿਸ ਬੁਲਾ ਕੇ ਜਾਇਓ।
ਤੂੰ ਆ ਜਾ, ਲੈ ਚੜਾ ਕੇ ਆ ਜਾ, ਤੂੰ ਲੈ ਜਾ।
ਮੈਂ ਉਹ ਸਾਹਮਣੇ ਆ ਬੂਥ ਦੇ, ਮੈਂ ਸਭ ਕੁਝ ਦੇਖਦੀ ਪਈ ਆ।
ਸ਼ੀਤਲ ਅੰਗੁਰਾਲ ਫੜਿਆ ਜੀ।
ਮੈਂ ਬੈਠੀ ਆ, ਦੀਦੀ ਬੈਠੀ ਆ।
ਦੇਖੋ, ਦੇਖੋ ਕੌਣ ਹੈ, ਕੌਣ ਹੈ, ਕੌਣ ਹੈ? ਇਹਨੂੰ ਕਾ ਬੁਲਾ ਭਗਵੰਤ ਮਾਨ ਨੂੰ, ਇਹਨੂੰ ਕਾ ਬੁਲਾ, ਭਗਵੰਤ ਮਾਨ ਨੂੰ ਬੁਲਾ।